ਵਾਰਡ ਨੰਬਰ 40 ਤੋਂ, ਜੋ ਕਿ ਕੱਲ ਜੋ ਅਨੁਜ ਖੋਸਲਾ ਲਾਈਵ ਹੋ ਕੇ ਗੁੰਡਾ ਨਾਚ ਕਰ ਰਿਹਾ ਹੈ, ਉਹ ਬੋਲ ਰਿਹਾ ਵੀ ਸਾਡਾ ਪਾਰਟੀ ਬਾਜੀ ਦਾ ਹੈ, ਆਮ ਆਦਮੀ ਪਾਰਟੀ ਔਰ ਬੀਜੇਪੀ ਦਾ ਝਗੜਾ ਹੈ। ਕੋਈ ਐਸਾ ਝਗੜਾ ਨਹੀਂ ਹੈ, ਸਾਡੀ ਆਪਸ ਦੀ ਲੜਾਈ ਹੈਗੀ ਹੈ। 2013 ਦੀ ਲੜਾਈ ਚੱਲ ਰਹੀ ਹੈ, ਨਿਬੜ ਗਈ ਸੀ, ਸਾਰਾ ਕੁਝ ਹੋ ਗਿਆ ਸੀ। ਇਹ ਹੁਣ ਐਮਸੀ ਬਣਨ ਤੋਂ ਬਾਅਦ ਸ਼ਹਿ ਤੇ ਆ ਕੇ, ਪਤਾ ਨਹੀਂ ਕਿਹਦੀ ਸ਼ੈ ਇਹਨੂੰ, ਕਿਸੇ ਦੀ ਨਹੀਂ ਹੈ। ਹਿਮਾਂਸ਼ੂ ਸੂਰੀ, ਪਿੰਕੀ ਖੋਸਲਾ, ਅਨੁਜ ਖੋਸਲਾ, ਮੇਰੀ ਵਾਈਫ ਲੰਘਦੀ ਹੈ, ਮੈਂ ਲੰਘਦਾ, ਟੀਚਰਬਾਜੀ ਕਰਦੇ ਨੇ, ਛੇੜਛਾੜ ਕਰਦੇ ਨੇ। ਉਸ ਕਰਕੇ ਮੈਨੂੰ ਨਹੀਂ ਦੱਸ ਰਹੇ ਸੀ ਮੇਰਾ ਪਰਿਵਾਰ, ਠੀਕ ਹੈ। ਮੇਰੇ ਪਾਪਾ ਕੱਲ ਇਸ ਗੱਲਾਂ ਤੋਂ ਆ ਕੇ ਬਿਮਾਰ ਹੋਏ। ਉਹਦੇ ਅਨੁਜ ਦੇ ਖੋਸਲੇ ਦੇ ਛੋਟੇ ਬ੍ਰਦਰ ਨੂੰ ਵੀ ਚੀਜ਼ ਦਾ ਪਤਾ ਹੈ, ਠੀਕ ਹੈ। ਇਹ ਚੀਜ਼ ਮੈਨੂੰ ਪਤਾ ਲੱਗੀ ਤਾਂ ਇਹ ਲੜਾਈ ਹੋਈ ਹੈ। ਕੋਈ ਪਾਰਟੀਬਾਜੀ ਦਾ ਕੋਈ ਰੌਲਾ ਨਹੀਂ ਹੈਗਾ।
ਅੱਜ ਅਸੀਂ ਭਾਰਤੀ ਜਨਤਾ ਪਾਰਟੀ ਦੇ ਆਫਿਸ ਵਿੱਚ ਸਾਡੇ ਜ਼ਿਲ੍ਹਾ ਪ੍ਰਧਾਨ ਵਿਜੇ ਕੁੱਕਾ ਜੀ ਦੀ ਅਗਵਾਈ 'ਚ ਜਿਹੜੀ ਪ੍ਰੈਸ ਕਾਨਫਰੰਸ ਸੱਦੀ ਹੈ, ਸਾਡੇ ਨਾਲ ਖਾਸ ਤੌਰ ਤੇ ਨੀਲ ਮੰਗਲਾ ਜੀ, ਸਾਡੇ ਸੀਨੀਅਰ ਲੀਡਰ ਹਰਦੇਵ ਬੱਲੀ ਜੀ, ਸਾਡੇ ਜਨਰਲ ਸੈਕਟਰੀ, ਔਰ ਸਾਡੇ ਸ਼ਰਮਾ ਜੀ, ਸਾਡੇ ਮੰਡਲ ਪ੍ਰਧਾਨ ਖਾਸ ਤੌਰ ਸਾਡੇ ਨਾਲ ਮੌਜੂਦ ਨੇ। ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਮੁੱਦੇ ਤੇ ਆਉਣਾ। ਜਿਵੇਂ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਨੇ ਦੱਸਿਆ ਕਿ ਇਹ ਜਿਹੜਾ ਗੁੰਡਾਗਰਦੀ ਦਾ ਨੰਗਾ ਨਾਚ ਹੈ, ਇਹ ਆਮ ਆਦਮੀ ਪਾਰਟੀ ਨੂੰ ਕਰਨ ਦੀ ਆਦਤ ਪੈ ਚੁੱਕੀ ਹੈ, ਜਿਹਦਾ ਸਬੂਤ ਤੁਸੀਂ ਮੇਰੇ ਇਲੈਕਸ਼ਨਾਂ ਦੇ ਦੌਰਾਨ ਦੇਖ ਹੀ ਲਿਆ ਸੀ। ਜਦੋਂ ਇਹਨਾਂ ਤੋਂ ਮੇਰੇ ਤੋਂ ਇਲੈਕਸ਼ਨ ਨਹੀਂ ਜਿੱਤਿਆ ਜਾ ਰਿਹਾ ਸੀ ਔਰ ਜਦੋਂ ਇਹ ਸੋਚਦੇ ਸੀ ਜਾਂ ਦਿਖ ਰਿਹਾ ਸੀ ਇਹਨਾਂ ਨੂੰ ਵੀ ਮੈਂ ਇਲੈਕਸ਼ਨ ਹਾਰ ਰਿਹਾ, ਉਦੋਂ ਇਹ ਗੁੰਡਾਗਰਦੀ ਤੇ ਉਤਰਿਆ ਸੀ ਔਰ ਕਿਸ ਤਰੀਕੇ ਨਾਲ ਇਹਨਾਂ ਨੇ ਐਡੀ ਗੁੰਡਾਗਰਦੀ ਕੀਤੀ ਕਿ ਮੇਰੀ ਜਿਹੜੀ ਸਿਕਿਉਰਿਟੀ ਸੀ ਉਹ ਵੀ ਫੱਟੜ ਹੋ ਗਈ ਸੀ ਔਰ ਉਸ ਤੋਂ ਬਾਵਜੂਦ ਮੈਂ ਖੁਦ ਵੀ ਸਿਕਿਉਰਿਟੀ ਦੀ ਹਾਜ਼ਰੀ ਦੇ ਵਿੱਚ ਮੈਂ ਫੱਟੜ ਹੋਇਆ ਔਰ ਕਿੰਨੇ ਹੀ ਇਹਨਾਂ ਨੇ ਮੇਰੇ ਨਾਲ ਜਿਹੜੇ ਹੈ ਉਦੋਂ ਫਿਜ਼ੀਕਲ ਜਿਹੜੇ ਅਸੌਲਟ ਜਿਹੜੇ ਹੈ ਉਹ ਵਾਇਲੇਸ਼ਨ ਜਿਹੜੀਆਂ ਇਹਨਾਂ ਨੇ ਕੀਤੀਆਂ। ਚਲੋ ਇਲੈਕਸ਼ਨ ਹੋ ਗਿਆ, ਅਸੀਂ ਇਸ ਗੱਲ ਨੂੰ ਜਿਹੜਾ ਹੈ ਬਹੁਤ ਜ਼ਿਆਦਾ ਅਸੀਂ ਤੂਲ ਨਹੀਂ ਦਿੱਤਾ, ਕਿਉਂਕਿ ਅਸੀਂ ਸੋਚਿਆ ਕਿ ਹੀਟ ਆਫ the moment ਦੇ ਵਿੱਚ ਸ਼ਾਇਦ ਕਰਤਾ, ਕਿਉਂਕਿ ਅਸੀਂ ਇਹਨਾਂ ਚੀਜ਼ਾਂ ਦੇ ਵਿੱਚ ਪੈਣ ਵਾਲੇ ਲੋਕ ਨਹੀਂ, ਅਮਨ ਪਸੰਦ ਲੋਕ ਆ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਹਾਰ ਇਹਨਾਂ ਦੇ ਇੰਨੀ ਕੁ ਗਲ 'ਚ ਫਸੀ ਹੋਈ ਹੈ। ਜਿਹੜਾ ਮੇਰਾ ਓਪੋਨੈਂਟ ਸੀ ਜਰਨੈਲ ਮੰਨੂ, ਉਹਦਾ ਇੱਕ ਪਾਲਿਆ ਹੋਇਆ ਹੈ ਕਿ ਗੁੰਡਾ ਅਨਸਰ ਬੰਦਾ ਹੈ ਜਿਹੜਾ ਮੇਰੇ ਘਰ ਦੇ ਨੇੜੇ ਹੀ ਰਹਿੰਦਾ ਹੈ। ਰਾਤ ਨਸ਼ੇ ਦੀ ਹਾਲਤ ਦੇ ਵਿੱਚ ਮੇਰੇ ਘਰ ਦੇ ਬਾਹਰ ਮੇਰੇ ਵਹੀਕਲਸ ਖੜੇ ਸੀ, ਤਾਂ ਵਹੀਕਲਸ ਦੀ ਤੋੜ ਭੰਨ ਕਰਕੇ, ਜਿਹਦੇ 'ਚ ਇੱਕ ਵਹੀਕਲ 'ਚ ਮੇਰਾ ਇਹ ਜਿਹੜਾ ਆਪਣਾ ਮੇਰੇ ਆਫਿਸ ਦਾ ਜਿਹੜਾ ਸਾਡਾ ਭਰਾ ਹੈ ਛੋਟਾ, ਇਹ ਗੱਡੀ ਲੈ ਕੇ ਆ ਰਿਹਾ ਸੀ, ਤਾਂ ਇਹਦੇ ਨਾਲ ਵੀ ਕੁੱਟਮਾਰ ਕੀਤੀ ਗਈ ਔਰ ਇਹ ਮੇਰੀ ਗੱਡੀ ਦੇ ਵਿੱਚ ਮੌਜੂਦ ਸੀ ਔਰ ਇਹਦੀ ਗੱਡੀ ਵੀ ਤੋੜ ਦਿੱਤੀ ਗਈ ਔਰ ਬਾਹਰ ਸਾਡੇ ਜਿਹੜੇ ਟੂ ਵੀਲਰ ਖੜੇ ਸੀ ਉਹਨੂੰ ਵੀ ਤੋੜ ਦਿੱਤੇ ਗਏ। ਹੈਰਾਨੀ ਦੀ ਗੱਲ ਇਹ ਹੈ ਕਿ ਜਿਹੜੇ ਆਪਣੇ ਸਾਥੀ ਲੈ ਕੇ ਆਇਆ ਸੀ, ਖੱਬੇ ਸੱਜੇ ਖੜਾ ਰੱਖੇ ਸੀ ਕੈਮਰੇ ਦੀ ਓਟ ਤੋਂ ਬਚਣ ਵਾਸਤੇ, ਇਹਨਾਂ ਨੂੰ ਐ ਸੀ ਵੀ ਮੈਂ ਬਾਹਰ ਆਵਾਂ ਔਰ ਮੇਰੇ ਤੇ ਅਟੈਕ ਕਰਨ। ਪਲੈਨਡ ਅਟੈਕ ਜਿਹੜਾ ਹੈ ਮੇਰੇ ਤੇ ਪਲਾਨ ਕੀਤਾ ਗਿਆ। ਹੈਰਾਨੀ ਦੀ ਗੱਲ ਇਹ ਵੀ ਹੈ ਕਿ ਮੇਰੇ ਆਪਣੇ ਵਾਰਡ ਦੇ ਵਿੱਚ ਕਤਵਾਲੀ ਪੈਂਦੀ ਹੈ, ਮੇਰੇ ਆਪਣੇ ਵਾਰਡ ਦੇ ਵਿੱਚ ਕਤਵਾਲੀ ਹੈ, 200 ਮੀਟਰ ਮੇਰੇ ਘਰ ਤੋਂ ਕਤਵਾਲੀ ਹੈ, 100 ਮੀਟਰ ਮੇਰੇ ਘਰ ਤੋਂ ਮਾਈ ਜੀ ਦੀ ਤਰ੍ਹਾਂ ਸੀਏ ਸਟਾਫ ਹੈ, 15 ਕੈਮਰੇ ਮੇਰੇ ਘਰ ਦੇ ਬਾਹਰ ਲੱਗੇ ਹੋਏ ਆ। ਬਾਵਜੂਦ ਇਸ ਦੇ ਇੰਨੀ ਗੁੰਡਾਗਰਦੀ ਦਾ ਨਾਚ ਵੀ ਜਿਹੜਾ ਲਾਅ ਐਂਡ ਆਰਡਰ ਔਰ ਪ੍ਰਸ਼ਾਸਨ ਦਾ ਡਰ ਹੀ ਨਹੀਂ ਇਹਨਾਂ ਬੰਦਿਆਂ ਦੇ ਵਿੱਚ, ਔਰ ਜਿਹਨੂੰ ਦੇਖਦੇ ਨੇ ਉਹਨਾਂ ਬੰਦਿਆਂ ਦੇ ਉੱਤੇ ਜਿਹੜਾ ਹੈ ਅਟੈਕ, ਜਿਹਨੂੰ ਦੇਖਦੇ ਨੇ ਉਹਨਾਂ ਬੰਦਿਆਂ ਦੇ ਉੱਤੇ ਇਹ ਜਿਹੜਾ ਹੈ ਜਦੋਂ ਮਰਜ਼ੀ ਅਟੈਕ ਕਰ ਸਕਦੇ। ਮੈਂ ਹੈਰਾਨਗੀ ਇਸ ਗੱਲ ਤੋਂ ਹੈ ਕਿ ਜੇ ਅੱਜ ਦੇ ਸਮੇਂ 'ਚ ਪੰਜਾਬ ਪੁਲਿਸ ਦੇ ਹੁੰਦੇ ਇੱਕ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਸੇਫ ਨਹੀਂ। ਇਸ ਤਰੀਕੇ ਦੀ ਜਿਹੜੀ ਇਹ ਘਟਨਾ ਹੈ, ਇਸ ਤਰੀਕੇ ਦਾ ਗੁੰਡਾ ਰਾਜ ਜਿਹੜਾ ਹੈ, ਉਹ ਇੱਕ ਪਾਰਸ਼ਦ ਨਾਲ ਹੋ ਸਕਦਾ, ਇੱਕ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਨਾਲ ਹੋ ਸਕਦਾ ਹੈ। ਤਾਂ ਜਿਹੜਾ ਆਮ ਲੋਕਾਂ ਦਾ ਜਿਹੜਾ ਉਹ ਜਿਹੜੀ ਜਾਨ ਮਾਲ ਦੀ ਰਾਖੀ ਹੈ, ਉਹ ਰੱਬ ਆਸਰੇ ਹੀ ਹੈ, ਕਿਉਂਕਿ ਮੈਨੂੰ ਲੱਗਦਾ ਨਹੀਂ ਕਿ ਇਹੋ ਜਿਹੇ ਗੁੰਡਾ ਅਨਸਰ ਤੇ ਗੈਂਗਸਟਰਾਂ ਦੇ ਵਿੱਚ ਜਿਹੜਾ ਹੈ ਉਹ ਪ੍ਰਸ਼ਾਸਨ ਦਾ ਡਰ ਹੈ। ਰੋਜ਼ ਚੁਣੇ ਹੋਏ ਨੁਮਾਇੰਦੇ ਜਿਹੜੇ ਹੈ, ਉਹ ਜਿਹੜੇ ਹੈ ਇੱਕ ਭੇਡ ਬੱਕਰੀਆਂ ਦੀ ਤਰ੍ਹਾਂ ਰੋਜ਼ ਕਦੀ ਕੌਣ ਕਿੱਥੇ ਮਾਰਿਆ ਜਾ ਰਿਹਾ, ਕਦੀ ਕੌਣ ਕਿੱਥੇ ਮਾਰਿਆ ਜਾ ਰਿਹਾ। ਜੇ ਸਾਡੀ ਇਸ ਤਰੀਕੇ ਨਾਲ ਉਰੇ ਜਾਨ ਮਾਲ ਦੀ ਸਾਡੀ ਵੈਲਿਊ ਹੀ ਨਹੀਂ, ਤੇ ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਜਿਹੜੇ ਪੰਜਾਬ ਦੇ ਜਿਹੜੇ ਇਹ ਲੋਕ ਨੇ, ਅਸੀਂ ਜਿਹੜੇ ਲੋਕ ਆ ਪੰਜਾਬ ਦੇ, ਸਾਨੂੰ ਫਿਰ ਲੱਗਦਾ ਆਪਣਾ ਪੰਜਾਬ ਹੀ ਛੱਡਣਾ ਪੈਣਾ, ਕਿਉਂਕਿ ਜਿਹੜਾ ਇਹ ਗੈਂਗਸਟਰਿਜ਼ਮ ਹੈ, ਜਿਹੜਾ ਇਹ ਗੁੰਡਾ ਰਾਜ ਹੈ, ਜਿਹੜਾ ਇਹ ਪੁਲਿਸ ਤੋਂ ਜਿਹੜੇ ਡਰਦੇ ਨਹੀਂ ਔਰ ਲੋਕਾਂ ਦੇ ਘਰਾਂ ਚੜ੍ਹ ਕੇ, ਰੈਜ਼ੀਡੈਂਸ਼ੀਅਲ ਸੁਸਾਇਟੀਆਂ ਚੜ੍ਹ ਕੇ ਆਉਂਦੇ ਨੇ ਔਰ ਬਿਲਕੁਲ ਪੋਲੀਟੀਕਲ ਸ਼ਹਿ ਤੇ ਤੁਸੀਂ ਦੇਖੋ, ਇਹ ਬਿਲਕੁਲ ਮੇਅਰ ਸਾਹਿਬ ਦਾ ਨਾਲ ਉਹਦੇ ਪ੍ਰੋਗਰਾਮ ਕਰਾਉਂਦਾ ਰਿਹਾ ਔਰ ਬਿਲਕੁਲ ਜਰਨੈਲ ਮੰਨੂ ਦਾ ਬੰਦਾ ਹੈ। ਇਲੈਕਸ਼ਨਾਂ ਦੇ ਦੌਰਾਨ ਵੀ ਜਦੋਂ ਇਹਨਾਂ ਨੇ ਮੇਰੇ ਤੇ ਅਟੈਕ ਕੀਤੇ ਸੀ ਔਰ ਮੈਂ ਆਪਣੇ ਘਰੋਂ ਬਾਹਰ ਸੀਗਾ ਆਪਣੀ ਜਾਨ ਮਾਲ ਦੀ ਰਾਖੀ ਲਈ, ਤਾਂ ਇਸ ਬੰਦੇ ਨੇ ਹੀ ਮੇਰੇ ਪਰਿਵਾਰ ਤੇ ਜਰਨੈਲ ਮੰਨੂ ਦੇ ਕਹਿਣ ਤੇ ਉਦੋਂ ਵੀ ਬਾਰ-ਬਾਰ ਜਿਹੜੇ ਹੈ ਉਹ ਜਿਹੜੇ ਅਟੈਕ ਜਿਹੜੇ ਹੈ ਉਹ ਅਟੈਂਪਟ ਕਰਨ ਦੀ ਕੋਸ਼ਿਸ਼ ਕੀਤੀ ਸੀ। ਮੈਂ ਉਦੋਂ ਵੀ ਲਾਈਵ ਹੋ ਕੇ ਬਾਰ-ਬਾਰ ਆਪ ਸਭ ਜੀ ਦੇ ਨੋਟਿਸ 'ਚ ਲਿਆਇਆ ਸੀ। ਮੈਂ ਅੱਜ ਫੇਰ ਤੁਹਾਨੂੰ ਕਹਿਣਾ ਚਾਹੁੰਦਾ ਕਿ ਇਹ ਗੁੰਡਾ ਰਾਜ ਜਿਹੜਾ ਹੈ, ਇਹ ਦੋ ਟਕੇ ਦੇ ਬੰਦਿਆਂ ਦੀ ਕੋਈ ਮਜਾਲ ਨਹੀਂ ਹੁੰਦੀ ਕਿ ਇਹ ਕੋਈ ਗੁੰਡਾਗਰਦੀ ਕਰ ਦੇਣ। ਇਹਨਾਂ ਦੀ ਪਿੱਠ ਤੇ ਥਾਪੀ ਦੇ ਕੇ ਇਹਨਾਂ ਨੂੰ ਭੇਜਿਆ ਜਾਂਦਾ ਹੈ ਕਿ ਤੁਸੀਂ ਜਾਓ, ਅਸੀਂ ਬੈਠੇ ਹਾਂ, ਤੁਸੀਂ ਫਲਾਣੇ ਬੰਦੇ ਦਾ ਕੰਮ ਕਰਿਆਓ, ਅਸੀਂ ਬੈਠੇ ਹਾਂ। ਇਹ ਜਿਹੜੇ ਬੰਦੇ ਆ, ਇਹ ਛੋਟੇ-ਮੋਟੇ ਬੰਦਿਆਂ ਦੀ ਕੋਈ ਜਾਨ ਨਹੀਂ। ਇਹ ਸਿਰਫ ਇਹਨਾਂ ਦੇ ਸਿਰ ਤੇ ਜਿਹੜੇ ਇਹਨਾਂ ਦੇ ਪੋਲੀਟੀਕਲ ਆਕਾ ਬੈਠੇ ਆ ਵੀ ਪੁਲਿਸ ਸਾਡੀ ਹੈ, ਪ੍ਰਸ਼ਾਸਨ ਸਾਡਾ ਹੈ, ਸਰਕਾਰ ਸਾਡੀ ਹੈ, ਵੀ ਤੁਸੀਂ ਜਾਓ ਫਲਾਣੇ ਬੰਦੇ ਨੂੰ ਮਾਰਿਓ, ਫਲਾਣੇ ਬੰਦੇ ਦਾ ਘਰ 'ਚ ਵੜ ਜਾਓ, ਫਲਾਣੇ ਬੰਦੇ ਦੇ ਗੋਲੀਆਂ ਮਾਰ ਦਿਓ। ਇਹ ਬਿਨਾਂ ਥਾਪੀ ਤੋਂ ਕਦੀ ਕੋਈ ਕੰਮ ਸੰਭਵ ਨਹੀਂ, ਜਿਹਦਾ ਮੈਂ ਤੁਹਾਨੂੰ ਸਬੂਤ ਦਿੱਤਾ। ਅੱਜ ਜਿਹੜਾ ਮਰਜ਼ੀ, ਇਹ ਮੈਂ ਤੁਹਾਨੂੰ ਕੁਝ ਸਬੂਤ ਦਿੱਤੇ ਆ, ਇਹਦੀਆਂ ਨਾਲ ਦੀਆਂ 100 ਫੋਟੋਆਂ ਹੋਰ ਹੈ। ਅੱਜ ਆਮ ਆਦਮੀ ਪਾਰਟੀ, ਮੈਨੂੰ ਹੈਰਾਨਗੀ ਇਸ ਗੱਲ ਦੀ ਕਿ ਜਿਹੜੀ ਬਦਲਾਅ ਦੇ ਨਾਂ ਤੇ ਆਈ ਹੈ, ਕੀ ਉਹ ਗੁੰਡੇ ਪਾਲ ਰਹੀ ਹੈ ਕਿ ਲੋਕਾਂ ਦਾ ਬਦਲਾਅ ਕਰਨ ਆਈ ਹੈ? ਅੱਜ ਸਾਨੂੰ ਜਵਾਬ ਇਸ ਚੀਜ਼ ਦਾ ਜਿਹੜਾ ਹੈ ਸਾਡੇ ਮਾਣਯੋਗ ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੇਣ, ਕਿਉਂਕਿ ਜਿਹੜੀ ਇਹ ਜਿਹੜਾ ਜਦੋਂ ਬੰਦਾ ਕੋਈ ਵੀ ਇਲੈਕਟਿਡ ਪੋਸਟ ਤੇ ਆਉਂਦਾ, ਚਾਹੇ ਉਹ ਸਰਪੰਚ ਹੈ, ਚਾਹੇ ਐਮਸੀ ਹੈ, ਚਾਹੇ ਐਮਐਲਏ, ਉਹ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਹੁੰਦਾ ਹੈ। ਜੇ ਲੋਕਾਂ ਦਾ ਰਿਪਰੈਜ਼ੈਂਟੇਟਿਵ ਸੇਫ ਨਹੀਂ, ਤਾਂ ਸਾਡੇ ਪਟਿਆਲੇ, ਸਾਡੇ ਪੰਜਾਬ ਦੇ ਲੋਕ ਵੀ ਸੇਫ ਨਹੀਂ।
ਖੋਸਲਾ ਸਾਹਿਬ, ਉਹ ਕਹਿੰਦੇ ਆ ਵੀ ਪਰਸਨਲ ਹੈ ਵੀ ਸਾਡਾ 3 ਸਾਲ।
ਅਨੂ ਜੀ, ਅਨੂ ਜੀ, ਉਹ ਗਏ ਹੋ, ਕਿਸ ਤਰੀਕੇ ਨਾਲ ਪ੍ਰਸ਼ਾਸਨ ਕੀ ਕਹਿੰਦਾ?
ਹਾਂਜੀ,
ਪ੍ਰਸ਼ਾਸਨ ਕੋਲ ਸ਼ਿਕਾਇਤ ਦਰਜ ਕਰਨ ਗਏ ਹੋ, ਕਿੱਦਾਂ?
ਦੇਖੋ, ਰਾਤ ਮੇਰੇ ਕੋਲ ਪੁਲਿਸ ਪ੍ਰਸ਼ਾਸਨ ਆਇਆ ਸੀ, ਮੈਨੇ ਆਪਣੇ ਬਿਆਨ ਦਰਜ ਕਰਾਤੇ ਔਰ ਜਿਹੜਾ ਸਾਡਾ ਲੜਕਾ ਇੰਜਰਡ ਸੀਗਾ, ਉਹਦੇ ਬਿਆਨ ਵੀ ਪੁਲਿਸ ਦੁਪਹਿਰ ਤੋਂ ਪਹਿਲਾਂ ਲੈ ਗਈ ਤਕਰੀਬਨ 12-1 ਵਜੇ। ਹੁਣ ਦੇਖਦੇ ਹਾਂ ਪ੍ਰਸ਼ਾਸਨ ਜਿਹੜੀ ਆ ਉਹ ਕੀ ਕਾਰਵਾਈ ਕਰਦਾ ਜੀ।
ਅਨੂ ਜੀ, ਉਹ ਕਹਿੰਦੇ 2013 ਦਾ ਮੈਟਰ ਚੱਲ ਰਿਹਾ, ਸਾਡਾ ਪੁਰਾਣੀ ਲੜਾਈ ਹੈ, ਪਾਰਟੀ ਬਾਜੀ ਦਾ ਕੋਈ ਲੈਣਾ ਦੇਣਾ ਨਹੀਂ ਹੈਗਾ, ਫਿਰ ਕਿਉਂ ਇਸ ਤਰ੍ਹਾਂ ਕਿਹਾ?
ਸਾਡੀ ਆਪਸੀ ਪਰਸਨਲ ਹੈ।
ਦੇਖੋ ਜੀ, ਮੈਂ ਸ਼ਾਇਦ ਸਾਡੇ ਕੋਈ ਮੀਡੀਆ ਦੇ ਭਰਾ ਲੇਟ ਆਏ ਨੇ, ਮੈਂ ਫੇਰ ਤੁਹਾਨੂੰ ਦਿਖਾਣਾ ਚਾਹੁੰਦਾ ਕਿ ਆ ਇੱਕ ਇੱਕ ਕਰਕੇ ਫੋਟੋਆਂ ਦੇਖੋ ਕਿ ਇਹ ਪਿਓਰ ਆਮ ਆਦਮੀ ਪਾਰਟੀ ਦਾ ਇੱਕ ਵਰਕਰ ਹੈ। ਇਹ ਮੇਅਰ ਕੁੰਦਨ ਗੋਗੀਆ ਤੇ ਜਿਹੜਾ ਇਹ ਜਰਨੈਲ ਮੰਨੂ, ਜਿਹੜਾ ਮਾਰਕੀਟ ਕਮੇਟੀ ਦਾ ਚੇਅਰਮੈਨ ਹੈ, ਉਹਦੇ ਨਾਲ ਇਹਦੀ ਫੋਟੋਆਂ ਤੁਸੀਂ ਦੇਖੋ, ਆਪਣੇ ਘਰ ਬੁਲਾ ਕੇ ਪੋਲੀਟੀਕਲ ਮੀਟਿੰਗਾਂ ਕਰਾ ਰਿਹਾ ਹੈ। ਆਹ ਦੇਖੋ ਤੁਸੀਂ, ਇਹ ਤੁਸੀਂ ਦੇਖੋ ਧਿਆਨ ਨਾਲ, ਕਿ ਇਹ ਬੰਦਾ ਕੀ ਆਮ ਬੰਦਾ ਹੈ ਕਿ ਇੱਕ ਆਮ ਆਦਮੀ ਪਾਰਟੀ ਦਾ ਜਿਹੜਾ ਇਹ ਕਾਰਕੁਨ ਹੈ? ਇਹ ਕੌਣ ਹੈ ਬੰਦਾ? ਤੁਸੀਂ ਦੇਖੋ, ਇਹ ਤੁਸੀਂ ਦੇਖੋ, ਇਹਨੇ ਮੈਨੂੰ ਇਲੈਕਸ਼ਨ ਦੇ ਵਿੱਚ ਵੀ ਮੇਰੀ ਗੈਰ ਹਾਜ਼ਰੀ 'ਚ ਮੇਰੇ ਪਰਿਵਾਰ ਉੱਤੇ ਬਹੁਤ ਅਟੈਕ ਕਰਨ ਦੀ ਅਟੈਂਪਟ ਕੀਤੀ ਸੀ, ਕਿਉਂਕਿ ਮੈਂ ਆਪਣੇ ਸ਼ਹਿਰ ਵਿੱਚ ਨਹੀਂ ਸੀ ਸਰਕਾਰ ਦੇ ਪ੍ਰੈਸ਼ਰ ਕਰਕੇ। ਤਾਂ ਪਿੱਛੋਂ ਵੀ ਇਸ ਬੰਦੇ ਨੇ ਜਿਹੜੀ ਹੈ ਜਰਨੈਲ ਮਨੂ ਦੇ ਨਾਲ ਰਲ ਕੇ ਗੁੰਡਾਗਰਦੀ ਕਰਨ 'ਚ ਕੋਈ ਕਸਰ ਨਹੀਂ ਛੱਡੀ। ਆਹ ਸਬੂਤ ਮੈਂ ਤੁਹਾਨੂੰ ਸਾਰੇ ਤੁਹਾਡੇ ਅੱਗੇ ਰੱਖ ਰਿਹਾ।
ਉਹ ਕਹਿੰਦਾ, ਉਹਨੇ ਇੱਕ ਲਾਈਵ ਕੀਤਾ, ਉਹ 'ਚ ਉਹ ਕਹਿੰਦਾ ਬੰਦਾ ਕਿ ਮੇਰੀ ਵਾਈਫ ਨੂੰ ਪਰੇਸ਼ਾਨ ਕਰਦੇ ਸੀ ਤੇ ਇਹਨਾਂ ਨੂੰ ਪਹਿਲਾਂ ਇਸ ਮਸਲੇ ਦਾ ਪਤਾ ਸੀ।
ਆਹ ਦੇਖੋ, ਦੇਖੋ ਜੀ, ਕਿੱਡੀ ਹੈਰਾਨਗੀ ਦੀ ਗੱਲ ਹੈ ਕਿ ਇਹੋ ਜਿਹੇ ਪੋਲੀਟੀਕਲ ਮਸਲਿਆਂ ਦੇ ਵਿੱਚ ਆਪਾਂ ਆਪਣੇ ਪਰਿਵਾਰਾਂ ਨੂੰ ਵਿੱਚ ਲਿਆਉਂਦੇ ਹਾਂ। ਮੈਂ ਵੈਸੇ ਕਿਸੇ ਦੀ ਪਰਿਵਾਰ ਦੇ ਕੋਈ ਕਮੈਂਟ ਕਰਨਾ ਨਹੀਂ ਚਾਹੁੰਦਾ, ਪਰ ਜਿਹੋ ਜਿਹਾ ਉਹ ਬੰਦਾ ਹੈ, ਮੈਂ ਕਿਸੇ ਬਾਰੇ ਪਰਸਨਲ ਜ਼ਿਆਦਾ ਜਾਣਾ ਨਹੀਂ, ਪਰ ਫਿਰ ਵੀ ਸੁਣ ਲਓ ਕਿ ਜਿਹੋ ਜਿਹਾ ਉਹ ਬੰਦਾ ਹੈ, ਉਹਦਾ ਪਹਿਲਾਂ ਸਾਰੇ ਮੁਹੱਲੇ ਨੇ ਦੇਖਿਆ ਹੋਇਆ ਕਿ ਕਿਸ ਤਰੀਕੇ ਨਾਲ ਰੌਲਾ ਪੈ ਕੇ ਉਹਦਾ ਡਿਵੋਰਸ ਹੋਇਆ। ਡਿਵੋਰਸ ਤੋਂ ਬਾਅਦ ਉਹਨੇ ਸੈਕਿੰਡ ਮੈਰਿਜ ਕਰਾਈ ਹੈ। ਹੁਣ ਜਿਹਦੀ ਆਪਦੀ ਫੈਮਿਲੀ ਡਿਸਟਰਬ ਹੈ, ਉਹ ਹੋਰਾਂ ਤੇ ਲਾਂਛਨ ਲਾ ਰਿਹਾ ਕਿ ਵੀ ਹਾਂ ਵੀ ਮੇਰੀ ਵਾਈਫ ਨੂੰ ਕੁਝ ਕਹਿੰਦਾ। ਜੇ ਮੈਂ ਉਹਦੀ ਵਾਈਫ ਨੂੰ ਕੁਝ ਕਹਿੰਦਾ ਸੀ ਜਾਂ ਕੋਈ ਗੱਲ ਸੀ, ਅੱਜ ਤੱਕ ਉਹ ਪੁਲਿਸ 'ਚ ਕਿਉਂ ਨਹੀਂ ਗਏ? ਔਰ ਸਭ ਨੂੰ, ਅਨੁਰਾਗ ਜੀ, ਆਪਾਂ ਪਟਿਆਲੇ ਸ਼ਹਿਰ 'ਚ ਰਹਿੰਦੇ ਹਾਂ, ਬਹੁਤ ਛੋਟਾ ਸ਼ਹਿਰ ਹੈ, ਸਭ ਨੂੰ ਇੱਕ ਦੂਜੇ ਬਾਰੇ ਪਤਾ ਕਿ ਕਿਸ ਦਾ ਚਰਿੱਤਰ ਕਿਸ ਹਿਸਾਬ ਦਾ। ਤਾਂ ਇਹ ਜਿਹੜੇ ਲੋਕ ਹੈ, ਅੱਜ ਇਹ ਕੁਝ ਕੁ ਸਾਥੀਆਂ ਦੀ ਉਂਗਲਬਾਜ਼ੀ 'ਚ ਆ ਕੇ ਆਪਣੀ ਇੱਕ ਕ੍ਰਾਸ ਸੇਫਗਾਰਡ ਕਰਨ ਲਈ ਜਿਹੜੇ ਹੈ ਮਨਘੜੰਤ ਬਿਆਨ ਦੇ ਰਹੇ ਨੇ। ਸੋ ਇਹਨਾਂ ਮਨਘੜੰਤ ਬਿਆਨਾਂ ਦਾ ਸਾਡੇ ਲੋਕਾਂ ਨੂੰ ਵੀ ਪਤਾ, ਪਟਿਆਲੇ ਲੋਕਾਂ ਨੂੰ ਔਰ ਮੀਡੀਆ ਦੇ ਸਾਥੀਆਂ ਨੂੰ ਵੀ ਚੰਗੀ ਤਰ੍ਹਾਂ ਪਤਾ ਹੈ। ਜਿਹਦੇ ਇਹ ਮੈਂ ਤੁਹਾਨੂੰ ਸਾਰਾ ਇਹਦਾ ਪੋਲੀਟੀਕਲਾਈਜੇਸ਼ਨ ਦਾ ਜਿਹੜਾ ਮੈਂ ਤੁਹਾਨੂੰ ਐਵੀਡੈਂਸ ਹੈ, ਮੈਂ ਤੁਹਾਨੂੰ ਆਹ ਦੇਖੋ ਜੀ, ਇਹ ਮੇਅਰ ਦੇ ਨਾਲ ਆਪਣੇ ਘਰੇ ਸਾਰੀ ਮੀਟਿੰਗਾਂ ਕਰ ਰਹੇ ਨੇ ਜੀ। ਆਹ ਦੇਖੋ, ਇਹ ਜਿਹੜੇ ਕਹਿ ਰਹੇ ਆ ਨਾ ਕਿ ਮੈਂ ਕੋਈ ਪਾਰਟੀਬਾਜ਼ੀ ਨਹੀਂ ਹੈ, ਉਹ ਇਹ ਕੌਣ ਹੈ ਜੀ? ਕੌਣ ਹੈ? ਦੇਖੋ, ਆਹ ਲਓ ਜੀ, ਇਲੈਕਸ਼ਨਾਂ ਦੇ ਵਿੱਚ ਵੀ ਇਸ ਬੰਦੇ ਨੇ ਮੇਰੇ ਪਰਿਵਾਰ ਤੇ ਜਿਹੜਾ ਹੈ ਅਟੈਂਪਟ ਕਰਨ ਦੀ ਕੋਸ਼ਿਸ਼ ਕੀਤੀ। ਇਲੈਕਸ਼ਨਾਂ ਤੋਂ ਬਾਅਦ ਮੈਂ ਕਿਹਾ ਵੀ ਨਹੀਂ, ਚਲੋ ਇਲੈਕਸ਼ਨ ਓਵਰ ਹੋ ਗਏ, ਆਪਾਂ ਨੂੰ ਇਹ ਚੀਜ਼ਾਂ ਜਿਹੜੀਆਂ ਲਿੰਗਰ ਔਨ ਨਹੀਂ ਕਰਨੀਆਂ ਚਾਹੀਦੀਆਂ। ਆਹ ਦੇਖੋ, ਬੁੱਕਾ ਲੈ ਕੇ ਕਿਹਦੇ ਕੋਲ ਖੜਾ। ਆਹ ਦੇਖੋ, ਹੁਣ ਇਹ ਦੱਸੋ ਕਿ ਇਹ ਆਮ ਬੰਦਾ ਇਹ? ਇਹ ਆਮ ਬੰਦਾ, ਇਹ ਆਮ ਬੰਦਾ ਜੀ? ਤੁਸੀਂ ਦੇਖੋ, ਸਾਰੇ ਮੀਡੀਆ ਦੇ ਭਰਾਵਾਂ ਨੂੰ ਪਤਾ ਹੈ ਕਿ ਬਿਨਾਂ ਕਿਸੇ ਪੋਲੀਟੀਕਲ ਸ਼ੈ ਤੋਂ ਇਹੋ ਜਿਹੇ ਜਿਹੜੇ ਇਹ ਛੋਟੇ ਕੱਦ ਦੇ ਲੋਕ ਹੈ, ਕੋਈ ਕਿਸੇ 'ਚ ਇੰਨੀ ਜੁਰਤ ਨਹੀਂ ਹੁੰਦੀ ਕਿ ਕਿਸੇ ਦੇ ਘਰ ਦੇ ਬਾਹਰ ਜਾ ਕੇ ਗੁੰਡਾਗਰਦੀ ਦਾ ਨੰਗਾ ਨਾਚ ਕਰ ਲੈਣ। ਅੱਜ ਜੇ ਕਿਸੇ ਦੀ ਪਿੱਛੇ ਥਾਪੀ ਹੈ, ਜਿਹੜੇ ਲੋਕ ਮੈਨੂੰ ਇਲੈਕਸ਼ਨਾਂ 'ਚ ਨਹੀਂ ਹਰਾ ਸਕੇ, ਅੱਜ ਜਿਹੜੇ ਜਿਨ੍ਹਾਂ ਮੈਂ ਪਟਿਆਲੇ ਦੇ ਲੋਕਾਂ ਦੀ ਆਵਾਜ਼ ਚੱਕਦਾ, ਮੇਰੀ ਆਵਾਜ਼ ਅਗਰ ਉਹ ਚੁੱਪ ਨਹੀਂ ਕਰਾ ਸਕੇ, ਤਾਂ ਅੱਜ ਮੇਰੀ ਆਵਾਜ਼ ਜਿਹੜੀ ਹੈ ਉਹ ਜਾਨੀ ਮਾਲੀ ਨੁਕਸਾਨ ਕਰਕੇ ਮੇਰੀ ਚੁੱਪ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਲੱਗਦਾ ਨਹੀਂ ਜਿਹੜੀਆਂ ਤਸਵੀਰਾਂ ਤੁਸੀਂ ਦਿਖਾ ਰਹੇ ਹੋ ਕਿ ਇਹਨਾਂ ਲੋਕਾਂ ਦਾ ਹੱਥ ਹੈ?
ਬਿਲਕੁਲ, ਮੈਂ ਕਹਿੰਦਾ ਜੀ ਇਹਦੀ ਜਾਂਚ ਹੋਣੀ ਚਾਹੀਦੀ ਹੈ। ਇਹ ਬੰਦਾ ਕੌਣ ਹੈ? ਇਹਦੀ ਕੀ ਮਜਾਲ ਹੈ ਕਿ ਮੇਰੇ ਘਰ ਦੇ ਬਾਹਰ ਆ ਕੇ ਗੁੰਡਾਗਰਦੀ ਕਰ ਦੇਗਾ? ਇਹ ਕੀ ਮਜਾਲ ਹੈ ਇਸ ਬੰਦੇ ਦੀ ਗੁੰਡਾਗਰਦੀ? ਜਦ ਤੱਕ ਇਹਦੇ ਸਿਆਸੀ ਆਕਾਵਾਂ ਦੇ ਸਿਰ ਤੇ ਇਹ ਬੰਦਾ ਜਿਹੜਾ ਹੈ ਇਹ ਮੇਰੇ ਘਰ ਦੇ ਬਾਹਰ ਆਇਆ ਔਰ ਇਹਨੇ ਆਹ ਦੇਖੋ, ਆਮ ਆਦਮੀ ਪਾਰਟੀ ਦਾ ਜਿਹੜਾ ਪੋਲੀਟੀਕਲ ਪ੍ਰੋਗਰਾਮ ਆਪਣੇ ਘਰ ਦੇ ਵਿੱਚ ਕਰ ਰਿਹਾ ਔਰ ਇਹ ਕਹਿ ਰਿਹਾ ਕਿ ਮੇਰਾ ਪਾਰਟੀ ਦੇ ਨਾਲ ਕੋਈ ਸੰਬੰਧ ਨਹੀਂ।
ਇਹਦੇ 'ਚ ਕਈ ਸਿਆਸੀ ਲੀਡਰ ਨੇ।
ਇੱਕ ਇਹੋ ਜਿਹੇ ਸੜਕ ਛਾਪ ਬੰਦੇ ਦੇ ਵਿੱਚ ਕੀ ਜਾਨ ਹੋਏਗੀ ਕਿ ਇੱਕ ਚੁਣੇ ਹੋਏ ਕਾਉਂਸਲਰ ਦੇ ਘਰ ਦੇ ਬਾਹਰ ਜਾ ਕੇ ਗੁੰਡਾਗਰਦੀ ਦਾ ਨਾਚ ਕਰ ਰਿਹਾ। ਖੱਬੇ ਸੱਜੇ ਰਾਤ ਨੂੰ ਮੁੰਡੇ ਖੜਾਏ ਹੋਏ ਸੀ ਕਿ ਅਨੁਜ ਖੋਸਲਾ ਬਾਹਰ ਨਿਕਲੇ ਤੋੜ ਭੰਨ ਦੇ ਕੇ ਔਰ ਉਸ ਤੋਂ ਉੱਥੇ ਅਸੀਂ ਅਟੈਕ ਕਰਾਈਏ। ਪਰ ਮੈਂ ਫੇਰ ਇੱਕ ਗੱਲ ਕਹਿਣਾ ਚਾਹੁੰਦਾ ਕਿ ਮੈਂ ਕਾਨੂੰਨ ਪਸੰਦ ਬੰਦਾ, ਅਮਨ ਕਾਨੂੰਨ ਨੂੰ ਮੰਨਣ ਵਾਲਾ, ਔਰ ਮੰਨੇ ਰਾਤ ਜਦ ਤੱਕ ਪੁਲਿਸ ਨਹੀਂ ਆਈ, ਮੈਂ ਬਾਹਰ ਨਹੀਂ ਆਇਆ ਔਰ ਮੈਂ ਪੁਲਿਸ ਦੇ ਆਉਣ ਤੇ ਬਾਹਰ ਆਇਆ।
ਉੱਥੇ ਸੀਸੀਟੀਵੀ ਕੈਮਰੇ।
ਬਿਲਕੁਲ ਲੱਗੀ ਵੀ, ਅਸੀਂ ਪੁਲਿਸ ਨੂੰ ਦੇਤਾ ਔਰ ਤੁਹਾਨੂੰ ਮੀਡੀਆ ਸਾਥੀ ਨੂੰ ਵੀ ਸੀਸੀਟੀਵੀ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਇਹਦੀ ਗੁੰਡਾਗਰਦੀ ਦਾ ਨੰਗਾ ਨਾਚ ਸਾਫ਼ ਨਜ਼ਰ ਆ ਰਿਹਾ। ਅੱਜ ਆਪਣਾ ਡਿਫੈਂਸ ਕ੍ਰੀਏਟ ਕਰਨ ਲਈ ਇਹ ਊਲ ਜਲੂਲ ਕਰ ਰਿਹਾ ਔਰ ਪਰ ਬੜੀ ਨਿਚਲੇ ਪੱਧਰ ਦੀ ਗੱਲ ਕਰ ਰਿਹਾ ਕਿ ਆਪਣਾ ਜਦੋਂ ਕੋਈ ਗੱਲ ਨਹੀਂ ਮਿਲੀ ਤਾਂ ਆਪਣੇ ਪਰਿਵਾਰ ਨੂੰ ਵਿੱਚ ਲਿਆਇਆ। ਸੋ ਇਹ ਬਹੁਤ ਹੇਠਲੇ ਪੱਧਰ ਦੀ ਰਾਜਨੀਤੀ ਹੈ।
ਇਹ ਚੋਣਾਂ ਦੀ ਖੁੰਦਕ ਕੱਢੀ ਜਾ ਰਹੀ ਹੈ।
ਬਿਲਕੁਲ ਚੋਣਾਂ ਦੀ ਖੁੰਦਕ ਹੈ ਜੀ। ਇਹ ਜਰਨੈਲ ਮਨੂ ਦਾ ਗੁਰਗਾ ਹੈ ਜੀ। ਇਹ ਜਰਨੈਲ ਮਨੂ ਦਾ ਇੱਕ ਗੁਰਗਾ ਜਿਹੜਾ ਇਲੈਕਸ਼ਨ ਦੇ ਵਿੱਚ ਵੀ ਮੇਰੇ ਪਰਿਵਾਰ ਉੱਤੇ ਨੇ ਮਲਟੀਪਲ ਵਾਰੀ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਮੇਰੀ ਗੈਰ ਹਾਜ਼ਰੀ ਦੇ ਵਿੱਚ। ਜਦੋਂ ਇਹ ਮੈਨੂੰ ਇਲੈਕਸ਼ਨਾਂ ਦੇ ਵਿੱਚ ਨਹੀਂ ਹਰਾ ਸਕੇ, ਅੱਜ ਉਸ ਚੀਜ਼ ਦਾ ਜਿਹੜਾ ਜ਼ਹਿਰ ਹੈ, ਉਸ ਚੀਜ਼ ਦਾ ਜਿਹੜਾ ਰੋਹ ਹੈ, ਅੱਜ ਇਹ ਮੇਰੀ ਜਾਨ ਲੈ ਕੇ ਕੱਢਣਾ ਚਾਹੁੰਦੇ ਨੇ। ਇਹ ਇੱਕ ਮਹੀਨੇ ਤੋਂ ਮੇਰਾ ਪਿੱਛਾ ਕਰ ਰਹੇ ਨੇ ਅਲੱਗ-ਅਲੱਗ ਟੋਲੀਆਂ ਬਣਾ ਕੇ। ਅਗਰ ਮੈਂ ਇੱਕ ਗੱਲ ਤੁਹਾਡੇ ਮੀਡੀਆ ਸਾਥੀਆਂ ਰਾਹੀਂ ਕਹਿਣਾ ਚਾਹੁੰਦਾ,
ਪਰ ਉਹ ਲੜਾਈ ਦਾ ਜ਼ਿਕਰ ਕਰ ਰਿਹਾ ਕਿ 2013 ਤੋਂ ਸਾਡੀ ਲੜਾਈ ਜਿਹੜੀ ਚੱਲ ਰਹੀ ਹੈ।
13 ਤੋਂ ਬਾਅਦ ਤਾਂ ਜੀ ਮੈਨੂੰ ਇੱਕ ਗੱਲ ਦਾ ਜਵਾਬ ਦਿਓ, 12 ਸਾਲ ਬਾਅਦ ਇਹ ਮੇਰੇ ਨਾਲ ਕੋਈ ਲੜਾਈ ਦਾ ਉਹ ਕਰੇਗਾ ਜੀ? 12 ਸਾਲ ਬਾਅਦ ਇਹ ਮੇਰੇ ਨਾਲ ਲੜਾਈ ਕੱਢੇਗਾ ਜੇ ਕੋਈ ਗੱਲ ਹੈ? ਅੱਜ ਇਹ ਇਲੈਕਸ਼ਨਾਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਗੁਰਗਾ ਬਣ ਕੇ, ਮਨੂ ਦਾ ਗੁਰਗਾ ਬਣ ਕੇ, ਸਭ ਨੂੰ ਇਹ ਤਾਂ ਪਤਾ ਨਾ ਜੀ ਮਨੂ ਮੇਰੇ ਖਿਲਾਫ ਇਲੈਕਸ਼ਨ ਲੜਿਆ ਸੀ ਔਰ ਹਾਰਿਆ ਸੀ, ਸਭ ਨੂੰ ਇਹ ਤਾਂ ਪਤਾ। ਅੱਜ ਇਹ ਮਨੂ ਦਾ ਗੁਰਗਾ ਬਣ ਕੇ ਮਨੂ ਨੂੰ ਹਰ 10-15 ਦਿਨ ਬਾਅਦ ਆਪਣੇ ਮੇਅਰ ਨੂੰ ਆਪਣੇ ਘਰ ਬੁਲਾ ਕੇ ਮੇਰੇ ਘਰ ਤੋਂ 2 ਕਦਮ ਦੀ ਦੂਰੀ ਤੇ ਜਾਣ ਕੇ ਫੰਕਸ਼ਨ ਕਰਦਾ ਔਰ ਇਹਨੂੰ ਜਿਹੜੇ ਇਹਦੇ ਪੋਲੀਟੀਕਲ ਆਕਾ ਉਹ ਸ਼ਾਇਦ ਦਿੰਦੇ ਆ ਵੀ ਤੂੰ ਖਿੱਚ ਕੇ ਰੱਖ, ਤੂੰ ਅਸੀਂ ਤੇਰੇ ਪਿੱਛੇ ਆ। ਸੋ ਜਿਹੜੇ ਇਹੋ ਜਿਹੇ ਮੰਦ ਬੁੱਧੀ ਦੇ, ਮੋਟੀ ਬੁੱਧੀ ਦੇ ਲੋਕ ਹੁੰਦੇ ਆ, ਇਹਨਾਂ ਨੂੰ ਜਦੋਂ ਸ਼ੈ ਮਿਲ ਜਾਂਦੀ ਆ ਤਾਂ ਇਹ ਲੋਕ ਆਪਣੀ ਔਕਾਤ ਤੋਂ ਬਾਹਰ ਹੋ ਜਾਂਦੇ ਆ। ਜਿੰਨਾ ਕਿ ਇਹਨਾਂ ਦਾ ਕੱਦ ਨਹੀਂ ਹੁੰਦਾ, ਇਹ ਉਸ ਕੱਦ ਤੋਂ ਉੱਪਰ ਦੀ ਗੱਲ ਕਰਨ ਲੱਗ ਜਾਂਦੇ ਆ। ਸੋ ਗੱਲ ਇਹ ਸੀ, ਮੈਂ ਇੱਕ ਅਮਨ ਪਸੰਦ ਬੰਦਾ। ਮੈਂ ਇੱਕ ਗੱਲ ਤੁਹਾਨੂੰ ਹੋਰ ਕਹਿਣਾ ਚਾਹੁੰਦਾ, ਜਵਾਬ ਮੈਂ ਵੀ ਬਹੁਤ ਵਧੀਆ ਤਰੀਕੇ ਨਾਲ ਇਸ ਬੰਦੇ ਦਾ ਦੇ ਸਕਦਾ ਸੀ, ਪਰ ਮੈਂ ਇੱਕ ਜ਼ਿੰਮੇਵਾਰ ਨਾਗਰਿਕ ਹੋਣ ਦੇ ਨਾਤੇ ਸਾਰੀ ਜਿਹੜੀ ਡੋਰ ਹੈ ਉਹ ਪਟਿਆਲਾ ਪੁਲਿਸ ਤੇ ਜਿਹੜੀ ਪਟਿਆਲੇ ਦਾ ਪ੍ਰਸ਼ਾਸਨ ਹੈ ਉਸ ਤੇ ਸੁੱਟੀ ਹੈ ਕਿ ਉਹ ਮੈਨੂੰ ਇਨਸਾਫ ਦੇਣਗੇ। ਜੇ ਉਹ ਮੈਨੂੰ ਇਨਸਾਫ ਦੇਣਗੇ ਤਾਂ ਮੈਂ ਅੱਜ ਆਪਣੇ ਲੋਕਾਂ ਦੀ ਰਾਖੀ ਕਰ ਸਕਾਂਗਾ। ਜੇ ਮੈਨੂੰ ਇਨਸਾਫ ਨਹੀਂ ਤਾਂ ਇਹਦਾ ਮਤਲਬ ਜੇ ਇੱਕ ਪਬਲਿਕ ਦਾ ਚੁਣਿਆ ਹੋਇਆ ਨੁਮਾਇੰਦਾ ਜੇ ਸੇਫ ਨਹੀਂ ਤਾਂ ਪਟਿਆਲੇ ਦੇ ਲੋਕ ਵੀ ਸੇਫ ਨਹੀਂ।
ਮਨੂ ਹਾਰ ਦਾ ਬਦਲਾ ਲੈ ਰਿਹਾ।
ਬਿਲਕੁਲ ਲੈ ਰਿਹਾ ਜੀ, ਬਿਲਕੁਲ ਲੈ ਰਿਹਾ।
ਮਨੂ ਨੂੰ ਤਾਂ ਹਰਾਇਆ ਉਹਦੇ ਆਪਣੇ ਬੰਦੇ ਨੇ ਜੀ।
ਰੱਬ ਜਾਣਦਾ ਜੀ, ਉਹਨੂੰ ਲੋਕਾਂ ਨੇ ਹਰਾਇਆ, ਰੱਬ ਨੇ ਹਰਾਇਆ, ਪਟਿਆਲੇ ਦੇ ਲੋਕਾਂ ਨੇ, ਮੇਰੇ ਵਾਰਡ ਦੇ ਲੋਕਾਂ ਨੇ ਹਰਾਇਆ ਜੀ ਉਹਨੂੰ।
ਅਨੂ ਜੀ, ਬੀਜੇਪੀ ਵੱਲੋਂ ਤੁਹਾਡੇ ਨਾਲ ਕੀ ਸਟੈਂਡ ਲਿੱਤਾ ਜਾ ਰਿਹਾ? ਬੀਜੇਪੀ ਇਸ ਮਾਮਲੇ 'ਚ?
ਬੀਜੇਪੀ ਦੇ ਦਫ਼ਤਰ 'ਚ ਅੱਜ ਆਪਾਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ। ਮੇਰੇ ਨਾਲ ਜੀ ਜ਼ਿਲ੍ਹਾ ਪ੍ਰਧਾਨ, ਸਾਡੀ ਬੀਜੇਪੀ ਦੀ ਸਾਰੀ ਸੀਨੀਅਰ ਲੀਡਰਸ਼ਿਪ ਸਾਡੀ ਬੈਠੀ ਹੈ ਤੇ ਭਾਰਤੀ ਜਨਤਾ ਪਾਰਟੀ ਚਾਹੇ ਸਾਡਾ ਕੋਈ ਵੀ ਵਰਕਰ ਹੈ, ਕੋਈ ਵੀ ਲੀਡਰ ਹੈ, ਜਦੋਂ ਵੀ ਕਿਸੇ ਦੁੱਖ ਮੁਸੀਬਤ ਆਉਂਦੀ ਹੈ, ਅਸੀਂ ਸਭ ਦੇ ਨਾਲ ਇਕਜੁੱਟ ਹੋ ਕੇ ਸਾਰੇ ਖੜਦੇ ਹਾਂ। ਗੱਲ ਸਿਰਫ ਇੰਨੀ ਕੁ ਹੈ ਕਿ ਅੱਜ ਇਹ ਇਕੱਲਾ ਮੇਰਾ ਮੈਟਰ ਨਹੀਂ, ਗੱਲ ਸਿਰਫ ਇਹ ਹੈ ਹਿਮਾਕਤ ਦੀ ਕਿ ਅੱਜ ਜਿਹੜਾ ਪਟਿਆਲਾ ਇੱਕ ਅਮਨ ਪਸੰਦ ਸ਼ਹਿਰ ਸੀ, ਉਹਦੇ ਵਿੱਚ ਅਗਰ ਇਹੋ ਜਿਹੀ ਹਰਕਤਾਂ ਹੋ ਰਹੀਆਂ ਤਾਂ ਤੁਸੀਂ ਆਪ ਹੀ ਪਟਿਆਲੇ ਸਾਰੇ ਵਿਚਰਦੇ ਹੋ, ਤੁਸੀਂ ਆਪ ਸਮਝ ਸਕਦੇ ਹੋ ਕਿ ਤੁਸੀਂ ਲੋਕ ਕਿੱਥੇ ਸੇਫ ਹੋ। ਇਹ ਤੁਹਾਨੂੰ ਦੇਖਣਾ ਪਏਗਾ।
ਪਹਿਲਾਂ ਤਾਂ ਤੁਹਾਡੇ ਸਾਰੇ ਮੀਡੀਆ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜਾ ਤੁਸੀਂ ਸਾਡੇ ਇੱਕ ਛੋਟੇ ਜਿਹੇ ਸੁਨੇਹੇ 'ਤੇ ਉਰੇ ਪਹੁੰਚ ਜਾਂਦੇ ਹੋ। ਅਸੀਂ ਜਿਹੜੀ ਆਪਣੀ ਗੱਲ ਹੈ ਸਰਕਾਰ ਕੋਲੇ ਜਾਂ ਪ੍ਰਸ਼ਾਸਨ ਕੋਲ ਤੋਂ ਤੁਹਾਡੇ ਥਰੂ ਹੀ ਪਹੁੰਚਾ ਸਕਦੇ ਹੁੰਦੇ ਹਾਂ। ਜਿਹੜੀ ਅੱਜ ਦੀ ਇਹ ਪ੍ਰੈਸ ਕਾਨਫਰੰਸ ਹੈ, ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਹੈ, ਇਹ ਜਿਹੜੀ ਗੁੰਡਾਗਰਦੀ ਸ਼ੁਰੂ ਹੋਈ ਵੀ ਹੈ ਪੂਰੇ ਪੰਜਾਬ 'ਚ ਸਰਕਾਰ ਦੇ ਨੁਮਾਇੰਦਿਆਂ ਵੱਲੋਂ, ਕਦੇ ਸਰਪੰਚ ਦਾ ਕਤਲ ਹੋ ਰਿਹਾ, ਕਿਸੇ ਡਾਕਟਰ ਦਾ ਮਰਡਰ ਹੋ ਰਿਹਾ, ਕਦੇ ਕਿਸੇ ਚੇਅਰਮੈਨ ਦਾ ਕੁਟਾਪਾ ਹੋ ਰਿਹਾ। ਇਹੀ ਜਿਹੀ ਇੱਕ ਬਹੁਤ ਮੰਦਭਾਗੀ ਘਟਨਾ ਰਾਤ ਸਾਡੇ ਮਿਊਨਿਸਪਲ ਕੌਂਸਲਰ ਭਾਰਤੀ ਜਨਤਾ ਪਾਰਟੀ ਦੇ ਅਨੁਜ ਖੋਸਲਾ, ਇੱਕ ਆਮ ਆਦਮੀ ਪਾਰਟੀ ਦੇ ਕਾਰਕੁਨ ਜਿਹਦਾ ਨਾਮ ਅਕਸ਼ੇ ਮਗੂ ਹੈ, ਉਹਦੇ ਵੱਲੋਂ ਕੀਤੀ ਗਈ ਹੈ। ਬਹੁਤ ਵੱਡੀ ਗੁੰਡਾਗਰਦੀ ਰਾਤ ਇਹਨਾਂ ਦੇ ਘਰ ਦੇ ਬਾਹਰ ਕੀਤੀ ਗਈ। ਇਹਨਾਂ ਦੀ ਸਾਰੀ ਗੱਡੀ ਤੋੜਤੀ ਉਹਨਾਂ ਦੇ, ਪੂਰੇ ਪੂਰੇ ਉਹਨਾਂ ਨਾਲ ਗੈਂਗਸਟਰ ਗੁੰਡੇ, ਬਹੁਤ ਵੱਡੀ ਟੀਮ ਸੀ ਨਾਲ ਉਹਨਾਂ ਦੇ। ਉਹ ਤੁਹਾਨੂੰ ਵੀਡੀਓ 'ਚ ਅਸੀਂ ਦੇ ਦਾਂਗੇ। ਸਾਰੀ ਗੱਡੀ ਇਹਨਾਂ ਦੀ, ਸਾਰੀ ਟੋਟਲ ਗੱਡੀ ਇਹਨਾਂ ਦੀ ਭੰਨਤੀ, ਐਕਟਿਵਾ ਭੰਨਤਾ। ਅਗਰ ਇਹ ਗੱਡੀ ਦੇ ਵਿੱਚ ਹੁੰਦਾ ਤਾਂ ਮੈਨੂੰ ਲੱਗਦਾ ਵੀ ਇਹਨੂੰ ਉਹ ਮਾਰ ਦਿੰਦੇ। ਜਦੋਂ ਰੌਲਾ ਸੁਣ ਕੇ ਇਹ ਬਾਹਰ ਆਏ ਤਾਂ ਉਹ ਸਾਰੇ ਭੱਜ ਗਏ। ਅੱਜ ਉਹਨੇ ਆਪਣੇ ਬਿਆਨ 'ਚ ਇੱਕ ਗੱਲ ਕਹੀ ਹੈ ਵੀ ਮੇਰੀ ਪੁਰਾਣੀ ਰੰਜਿਸ਼ ਹੈ, ਬਟ ਉਹ ਇਹ ਤਾਂ ਕਬੂਲ ਕਰ ਰਿਹਾ ਨਾ ਵੀ ਮੈਂ ਕਰਕੇ ਆਇਆ। ਪੁਰਾਣੀ ਰੰਜਿਸ਼ ਕਿਹੜੇ ਦੇ ਨਾਲ ਕੋਈ ਉਹਦਾ ਕੋਈ ਜਾਇਦਾਦ ਦਾ ਜਾਂ ਵੱਟ ਦਾ ਰੌਲਾ ਹੈ, ਇਹ ਇਲੈਕਸ਼ਨ ਦਾ ਹੀ ਰੌਲਾ ਹੈ। ਇਹ ਜਿਹੜੇ ਜਰਨੈਲ ਮਨੂ ਸੀ, ਇਹਦੇ ਕੈਂਡੀਡੇਟ, ਇਹਦੇ ਅਗੇਂਸਟ ਓਪੋਜ਼ਿਟ ਕੈਂਡੀਡੇਟ ਸੀ, ਜਿਨ੍ਹਾਂ ਨੂੰ ਸਾਡੇ ਅਨੁਜ ਖੋਸਲਾ ਜੀ ਨੇ ਹਰਾਇਆ, ਉਹ ਆਪਣੀ ਇਲੈਕਸ਼ਨ 'ਚ ਤਾਂ ਆਪਣੀ ਪਰਫੋਰਮੈਂਸ ਦਿਖਾ ਨਹੀਂ ਸਕੇ ਸਰਕਾਰ ਹੁੰਦੇ ਹੋਏ। ਜਦੋਂ ਕਿ ਇੰਨੀ ਗੁੰਡਾਗਰਦੀ, ਨਾਚ ਨੰਗਾ ਸਵੇਰੇ 5 ਵਜੇ ਤੋਂ ਇਹਨਾਂ ਦੇ ਬਾਹਰ ਤੋਂ ਸਭ ਨੇ ਦੇਖਿਆ ਹੀ ਇਲੈਕਸ਼ਨ ਪੂਰੇ ਹਨੇਰੇ ਹੋਏ, ਇਹਨਾਂ ਦੇ ਪੂਰਾ ਨੰਗਾ ਨਾਚ ਕੀਤਾ ਉਹਨਾਂ ਨੇ, ਉਹਦੇ ਬਾਵਜੂਦ ਉਹ ਇਲੈਕਸ਼ਨ ਹਾਰ ਗਿਆ। ਉਹ ਗੱਲ ਉਹਦੇ ਹਜਮ ਨਹੀਂ ਹੋ ਰਹੀ। ਉਹ ਕਹਿੰਦਾ ਵੀ ਮੇਰੀ ਰੰਜਿਸ਼ ਹੈ, ਮੈਂ ਤਾਂ ਕਰਕੇ ਉਹਦੇ ਭੰਨ ਤੋੜ ਕੀਤੀ ਹੈ। 2013 ਰੰਜਿਸ਼ ਹੈ ਭਾਈ ਤੇਰੀ, ਤੂੰ 12 ਸਾਲ ਬਾਅਦ ਭੰਨ ਤੋੜ ਕਰੇਗਾ? ਇਹ ਮੈਂ ਤੁਹਾਨੂੰ ਦੱਸਦਾ ਇੱਕ ਹੁਣੇ ਹੀ, ਇਹ ਸਾਰਾ ਪੋਲੀਟੀਕਲ ਮੋਟਿਵ ਹੈ, ਪੋਲੀਟੀਕਲ ਉਹ ਹੈ ਇਹ। ਆਹ ਦੇਖੋ, ਇਹ ਜਰਨੈਲ ਮਨੂ ਜੀ ਨੇ ਜਿਹੜੇ ਇਹਨਾਂ ਦੇ ਕੈਂਡੀਡੇਟ ਹਾਰੇ ਨੇ। ਇਹ ਖੜਾ ਬੁੱਕਲ ਇਹਨਾਂ ਦੇ ਰਾਈਟ ਹੈਂਡ ਇਹਨਾਂ ਦਾ। ਇਹ ਘਰ ਦੀ ਮੀਟਿੰਗ ਹੈ। ਆ ਬੈਠੇ ਜਰਨੈਲ ਮਨੂ, ਆ ਬੈਠਾ, ਇਹ ਸਾਡੇ ਮੇਅਰ ਸਾਹਿਬ ਬੈਠੇ ਨੇ ਨਾਲ। ਮਤਲਬ ਪਿਓਰ ਪੋਲੀਟੀਕਲ ਬੰਦਾ, ਪਿਓਰ ਆਮ ਆਦਮੀ ਦਾ ਕਾਰਕੁਨ ਹੈ ਇਹ ਬੰਦਾ। ਆ ਲਓ ਜੀ, ਮਤਲਬ ਹਮੇਸ਼ਾ ਮੋਢੇ ਨਾਲ ਮੋਢੇ ਉੱਪਰ ਬੈਠਾ ਜਰਨੈਲ ਮਨੂ ਦੇ। ਕੋਈ ਫੋਟੋ ਦੇਖ ਲਓ, ਕੋਈ ਪਿਕਚਰ ਦੇਖ ਲਓ, ਇਹ ਜਰਨੈਲ ਮਨੂ ਦੇ। ਇਹ ਸਾਰੀਆਂ ਐ ਨਹੀਂ ਇੱਕੋ ਫਿਲਮਾਂ ਨੇ, ਇੱਕੋ ਫੋਟੋਆਂ ਨੇ, ਸਾਰੀਆਂ ਅਲੱਗ-ਅਲੱਗ ਫੋਟੋਆਂ ਅਲੱਗ-ਅਲੱਗ ਦਿਨਾਂ ਦੀਆਂ। ਆ ਲਓ, ਇਹ ਪਾਰਟੀ ਦਾ ਉਹਨੇ ਉਹ ਪਾਇਆ ਹੋਇਆ ਵਰਕਰ ਪਾ ਕੇ ਆਪਣੇ ਲੀਡਰਾਂ ਦੀ ਫੋਟੋ ਲਾਈਆਂ ਹੋਈਆਂ ਨੇ। ਠੀਕ ਹੈ ਜੀ, ਇਹ ਆਪਣੇ ਘਰ ਬੁਲਾ ਕੇ ਸਨਮਾਨਿਤ ਕਰ ਰਿਹਾ।
ਆਹ ਲਓ ਜੀ, ਮਤਲਬ ਮੈਂ ਮਤਲਬ ਕਹਿਣ ਦਾ, ਆਹ ਲਓ ਜੀ, ਇਹ ਵੋਟ ਚੋਰ ਵਾਲਾ ਪੋਲੀਟੀਕਲ ਫੰਕਸ਼ਨ ਆਪਣੇ ਘਰ ਦੇ ਬਾਹਰ ਕਰ ਰਿਹਾ ਹੈ।
ਸਰ, ਇਹ ਬੰਦਾ ਕੰਮ ਕੀ ਕਰਦਾ?
ਸਾਨੂੰ ਤਾਂ ਨਹੀਂ ਪਤਾ ਵੀ ਇਹ ਕੀ ਕੰਮ ਕਰਦਾ, ਮੈਨੂੰ ਸਾਨੂੰ ਤਾਂ ਲੱਗਦਾ ਇਕੱਲੀ ਗੁੰਡਾਗਰਦੀ ਉਹ ਕਰਦਾ ਇਹ। ਠੀਕ ਹੈ ਵੀ ਇਹ ਸਾਰਾ ਪੋਲੀਟੀਕਲ ਸ਼ਹਿ 'ਤੇ ਹੋ ਰਿਹਾ, ਸ਼ਹਿਰ ਦਾ ਮਾਹੌਲ ਖਰਾਬ ਹੋ ਰਿਹਾ। ਜਦੋਂ ਇੱਕ ਚੁਣਿਆ ਹੋਇਆ ਨੁਮਾਇੰਦਾ ਪਟਿਆਲਾ ਸ਼ਹਿਰ 'ਚ ਸੇਫ ਨਹੀਂ ਹੈਗਾ ਤਾਂ ਇੱਕ ਆਮ ਜਨਤਾ ਦਾ ਤੁਸੀਂ ਸੋਚੋ ਵੀ ਕੀ ਹਾਲ ਹੋਊਗਾ, ਕੀ ਸੁਣਵਾਈ ਹੁੰਦੀ ਹੋਊ ਜਨਤਾ ਦੀ। ਸਾਨੂੰ ਪੰਜਾਬ ਪੁਲਿਸ ਵੱਲੋਂ ਬੜਾ ਅੱਛਾ ਰਿਸਪੌਂਸ ਮਿਲਿਆ। ਇਹ ਰਾਤ ਗਏ ਉੱਥੇ, ਉਹਨਾਂ ਨੇ ਇਹਦਾ ਨੋਟ ਕੀਤਾ, ਅੱਜ ਬਿਆਨ ਲੈ ਗਏ। ਮੈਨੂੰ DSP city 1 ਨੇ ਕਮਿਟ ਕੀਤਾ ਵੀ ਜੋ ਬਣਦੀ ਕਾਰਵਾਈ 100% ਜੋ ਬਣਦਾ ਪਰਚਾ ਹੈ, ਅੱਜ ਕੋਈ ਲਿਹਾਜ਼ ਨਹੀਂ ਕਰਾਂਗੇ, ਉਹ ਅਸੀਂ ਪਰਚਾ ਕੱਟਾਂਗੇ, ਕਿਉਂਕਿ ਉਹਨਾਂ ਨੇ ਸਾਰਾ ਕੁਝ ਦੇਖ ਲਿਆ, ਵੀਡੀਓ 'ਚ ਕਲੀਅਰ ਓਪਨ ਆ ਰਿਹਾ ਸਾਰਾ ਕੁਛ। ਅਤੇ ਹੁਣ ਦੇਖਦੇ ਹਾਂ ਵੀ ਪੁਲਿਸ ਅੱਗੇ ਜਾਂ ਪ੍ਰਸ਼ਾਸਨ ਕੀ ਕਰਦੇ ਨੇ, ਵੀ ਇਹਨੂੰ ਗੁੰਡਾਗਰਦੀ ਨੰਗੇ ਨਾਚ ਨੂੰ ਰੋਕਣਗੇ ਕਿ ਇਹੀ ਸਾਰੇ ਪੰਜਾਬ ਵਾਂਗੂ ਪਟਿਆਲੇ 'ਚ, ਇੱਕ ਪਟਿਆਲਾ ਅਮਨ ਪਸੰਦ ਸ਼ਹਿਰ ਹੈ, ਕਦੇ ਵੀ ਭਾਈਚਾਰਕ ਸਾਂਝ ਕਦੇ ਉਰੇ ਪਟਿਆਲੇ ਸ਼ਹਿਰ 'ਚ ਖਰਾਬ ਨਹੀਂ।
ਪਰ ਕਥਿਤ ਦੋਸ਼ ਇਹ ਵੀ ਨੇ ਕਿ ਉਸ ਵਿਅਕਤੀ ਦੀ ਜਿਹੜੀ ਵਾਈਫ ਨੂੰ ਟੌਂਟਬਾਜ਼ੀ ਕੀਤੀ ਜਾਂਦੀ ਸੀਗੀ, ਉਹਦਾ ਪੱਖ ਆਇਆ, ਇਹਦੇ ਬਾਰੇ ਕੀ ਕਹੋਗੇ?
ਦੇਖੋ, ਪਹਿਲੀ ਗੱਲ ਤਾਂ ਇਹ ਲੜਾਈ 'ਚ, ਪੋਲੀਟੀਕਲ ਲੜਾਈ 'ਚ ਕਦੇ ਵੀ ਫੈਮਿਲੀ ਨੂੰ ਨਹੀਂ ਲੈ ਕੇ ਆਉਣਾ ਚਾਹੀਦਾ। ਇੱਕ ਜ਼ਿੰਮੇਵਾਰ ਬੰਦਾ ਹੈ, ਚੁਣਿਆ ਹੋਇਆ ਨੁਮਾਇੰਦਾ ਹੈ ਲੋਕਾਂ ਦਾ, ਦੋ ਬੱਚਿਆਂ ਦਾ ਬਾਪ ਹੈ, ਮੇਰੇ ਸੁਣਨ 'ਚ ਆਇਆ ਉਹਦੀ ਵੀ ਇੱਕ ਛੋਟੀ ਬੱਚੀ ਹੈ। ਜੇ ਉਹ ਬੰਦਾ ਆਪਣੀ ਵਾਈਫ 'ਤੇ ਇਲਜ਼ਾਮ, ਮਤਲਬ ਕਹਿ ਸਕਦਾ ਮੇਰੀ ਵਾਈਫ ਨੂੰ ਛੇੜਦਾ ਸੀ, ਤਾਂ ਮੈਨੂੰ ਨਹੀਂ ਲੱਗਦਾ ਵੀ ਇਹ ਤੋਂ ਵੱਧ ਕੋਈ ਸ਼ਰਮਨਾਕ ਗੱਲ ਹੋ ਸਕਦੀ ਹੈ। ਬਟ ਜੋ ਕਹਿ ਰਿਹਾ ਉਹ ਸਰਾਸਰ ਗਲਤ ਹੈ। ਜੋ ਮੇਰੀ ਆਪਣੀ ਓਪੀਨੀਅਨ, ਜੋ ਉਹਨੂੰ ਲਾਈਵ ਹੋ ਕੇ ਗੱਲ ਕਹਿਣੀ ਪਈ, ਉਹਨੇ ਇਹ ਗੱਲ ਕਹਿਣ ਦੇ ਨਾਲ ਨਾਲ ਇਹ ਕਬੂਲ ਕਰ ਲਿਆ ਵੀ ਇਹ ਸਾਰੀ ਤੋੜ ਭੰਨ ਮੈਂ ਕਰਕੇ ਆਇਆ, ਹੋਰ ਤਾਂ ਪ੍ਰਸ਼ਾਸਨ ਨੂੰ ਕੁਛ ਚਾਹੀਦਾ ਨਹੀਂ।
ਲੱਗਦਾ ਜੀ ਕਿਸੇ ਵੱਲੋਂ ਕਹਾਈ ਗਈ ਹੈ ਇਹ ਗੱਲ, ਉਹ ਜੋ ਵੀਡੀਓ ਬਣੀ ਹੈਗੀ?
ਹਾਂ, ਇਹ ਪਲੈਨਡ ਉਹਨੇ ਲਾਈਵ ਪਾਇਆ ਆਪਣਾ, ਕਿਸੇ ਨਾ ਕਿਸੇ ਦੇ ਕਹੇ ਤੋਂ ਪਾਇਆ ਵੀ ਤੂੰ ਇਹ ਗੱਲ ਕਹਿ, ਮੈਂ ਤਾਂ ਤਾਂ ਗਿਆ ਸੀ। 2013 'ਚ ਵੀ ਵਿਆਹ ਹੋਇਆ ਸੀ ਉਹ, ਅੱਜ ਵੀ ਵਿਆਹ ਹੋਇਆ ਉਹ, ਅੱਜ ਤੱਕ ਤਾਂ ਇਹਨੇ ਕਦੇ ਕਮੈਂਟ ਨਹੀਂ ਕੀਤਾ ਕਦੇ। ਫਿਰ ਅਗਲਾ ਕਿਉਂ ਕਰੂਗਾ? ਇੱਕ ਪਰਿਵਾਰ ਦਾ, ਚੰਗੇ ਪਰਿਵਾਰ ਦਾ ਉਹ ਹੈ, ਦਾ ਪਿਛੋਕੜ ਹੈ। ਫਿਰ ਗੁਆਂਢੀ ਨੇ, 100 ਕੁ ਮੀਟਰ 'ਤੇ ਘਰ ਆ ਦੋਨਾਂ ਦਾ, ਕਿਉਂ ਕੋਈ ਮੁਹੱਲੇਦਾਰੀ 'ਚ ਐਸੀ ਗੱਲ ਕਰੇਗਾ? ਲੇਕਿਨ ਉਹਨੂੰ ਇਹ ਗੱਲ ਕਰਨ ਤੋਂ ਪਹਿਲਾਂ ਸੋਚਣਾ ਚਾਹੀਦਾ ਸੀ ਮੈਂ ਇਹੀ ਨੰਗਾ ਨਾਚ ਕਰ ਰਿਹਾ, ਇੱਕ ਮੁਹੱਲੇ ਦੇ ਵਿੱਚ ਕਰ ਰਿਹਾ ਔਰ ਬੜ੍ਹਕਾਂ ਮਾਰ ਕੇ ਕਰ ਰਿਹਾ।
ਬਿਆਨ ਲਿਖ ਲਏ ਜੀ ਪੁਲਿਸ?
ਪੁਲਿਸ ਨੇ ਬਿਆਨ ਲਿਖ ਲਿਆ, ਆਮ ਆਦਮੀ ਪਾਰਟੀ ਦੇ ਨਾਅਰੇ ਲਾ ਕੇ ਗਿਆ ਉਹ।
ਅੱਛਾ ਜੀ, ਗੱਡੀ ਇਕੱਲੀ ਗੱਡੀ ਭੰਨੀ ਗਈ ਹੈ ਜਾਂ ਕੋਈ ਇੰਜਰ ਵੀ ਹੋਇਆ ਜੀ?
ਇੰਜਰ ਵਾਲਾ ਲੜਕਾ ਉਰੇ ਆ ਬੈਠਾ ਲੜਕਾ, ਇਹ ਇੰਜਰ ਹੁਣ ਛੁੱਟੀ ਹੋਈ ਹੈ ਇਹਨੂੰ।
ਜਿਹੜਾ ਆ ਸੀਗਾ ਅੱਜ ਹੀ ਹੁਣੀ ਛੁੱਟੀ ਹੋਈ ਹੈ ਇਹਨਾਂ ਨੂੰ।
ਅੱਛਾ ਜੀ, ਇਹ ਗੱਡੀ ਦੇ ਵਿੱਚ ਸੀ ਜੀ?
ਹਾਂ,
ਇਹ ਗੱਡੀ ਦੇ ਵਿੱਚ ਸੀਗਾ।
ਕਿੰਨੇ ਕੁ ਵਜੇ ਦੀ ਘਟਨਾ ਜੀ?
11।
ਇਹ 11 ਕੁ ਵਜੇ ਦੀ ਘਟਨਾ ਹੈ।
ਕੋਈ ਸੀਸੀਟੀਵੀ ਵਗੈਰਾ?
ਜਨਾਬ ਮਨੂ ਜੀ, ਤੁਹਾਡੇ ਤੇ ਇੱਕ ਨਾ ਬੀਜੇਪੀ ਦੇ ਵਾਰਡ ਨੰਬਰ 40 ਦੇ ਕੌਂਸਲਰ ਨੇ ਇਲਜ਼ਾਮ ਲਾਇਆ, ਪ੍ਰੈਸ ਕਾਨਫਰੰਸ ਕੀਤੀ ਹੈ ਵੀ ਤੁਸੀਂ ਉਹਦੇ ਘਰ ਦੇ ਬਾਹਰ ਭੰਨ ਤੋੜ ਕੀਤੀ ਹੈ, ਆਪਣੇ ਮੁੰਡੇ ਭੇਜੇ ਕੋਈ ਕਰਕੇ ਭੰਨ
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ Jarnail Singh Manu, chairman market committee Ghanaur. Ward number 40 ਦੇ ਵਿੱਚੋਂ ਮੈਨੂੰ ਮੇਰੀ ਪਾਰਟੀ ਨੇ ਮੇਰੀ ਡਿਊਟੀ ਲਾਈ ਸੀ ਇਲੈਕਸ਼ਨ ਲੜਨ ਦੀ, ਪਿਛਲੇ ਜਿਹੜੇ ਕਾਉਂਸਲਰ ਦੇ ਇਲੈਕਸ਼ਨ ਹੋਏ ਨੇ। ਸੋ ਮੈਂ ਬੜੀ ਤਨਦੇਹੀ ਨਾਲ ਉਸ ਵਾਰਡ ਦੇ ਵਿੱਚ ਪਾਰਟੀ ਦੀ ਜੋ ਗਾਈਡਲਾਈਨ ਸੀ ਉਹਦੇ ਤਹਿਤ ਇਲੈਕਸ਼ਨ ਲੜੇ। ਹਾਰਾਂ ਜਿੱਤਾਂ ਚੱਲਦੀਆਂ ਰਹਿੰਦੀਆਂ ਨੇ ਜੀ। ਇਹ ਜਿਹੜਾ ਕਾਇਨਾਤ ਆ ਜਿਹੜੀ ਇਹਦਾ ਸਿਸਟਮ ਆ ਕਿ ਉਤਰਾਅ ਚੜ੍ਹਾਅ ਆਉਂਦਾ ਰਹਿੰਦਾ ਹੈ। ਚਲੋ ਹਾਰਾਂ ਜਿੱਤਾਂ ਚੱਲਦੀਆਂ ਨੇ। ਪਾਰਟੀ ਨੇ ਫਿਰ ਮੈਨੂੰ ਘਨੌਰ ਮਾਰਕੀਟ ਕਮੇਟੀ ਦਾ ਚੇਅਰਮੈਨ ਲਾ ਦਿੱਤਾ। ਜਿਹੜੀ ਇਹ ਕਹਿ ਰਹੇ ਨੇ ਅਨੁਜ ਖੋਸਲਾ ਨਾਂ ਦਾ ਜਿਹੜਾ ਉੱਥੇ ਹੈਗਾ ਇੱਕ, ਉਹ ਕਹਿੰਦਾ ਜੀ ਇਹਨਾਂ ਦੇ ਘਰੇ ਮੈਂ ਅਟੈਕ ਕਰਵਾਇਆ ਕੋਈ। ਦੇਖੋ, ਇਹ ਸਾਰਾ ਪੰਜਾਬ, ਸਾਰਾ ਹਿੰਦੁਸਤਾਨ, ਇਹ ਪਟਿਆਲਾ, ਇਹ ਵਾਰਡ, ਇਹ ਮੇਰਾ ਪਰਿਵਾਰ ਨੇ। ਜੇ ਮੈਨੂੰ ਕੋਈ ਆਪਣੇ ਦੁੱਖ ਸੁੱਖ ਦੇ ਵਿੱਚ ਉਹਨਾਂ ਦੇ ਉਹ ਖੁਸ਼ੀ 'ਚ ਬੁਲਾਉਂਦੇ ਨੇ, ਮੈਂ ਜਾਂਦਾ। ਜੇ ਉਹਨਾਂ ਦੇ ਕੋਈ ਦੁੱਖ ਹੁੰਦਾ ਤਾਂ ਮੈਂ ਉੱਥੇ ਵੀ ਸ਼ਰੀਕ ਹੁੰਦਾ, ਕਿਉਂਕਿ ਮੇਰੀ ਭਾਈਚਾਰਕ ਸਾਂਝ ਆ। ਅਸੀਂ ਇੱਕ ਆਮ ਆਦਮੀ ਪਾਰਟੀ ਦੇ ਇੱਕ ਛੋਟੇ ਜਿਹੇ ਨੁਮਾਇੰਦੇ ਆ। ਜਿਹੜਾ ਇਹਨੇ ਇਲਜ਼ਾਮ ਲਾਇਆ, ਦੇਖੋ, ਨਾ ਤਾਂ ਮੈਂ ਨਸ਼ਾ ਵੇਚਣ ਵਾਲਿਆਂ ਦੀਆਂ ਗਵਾਹੀਆਂ ਦਿੰਨਾ, ਠੀਕ ਹੈ ਜੀ, ਉਹਨਾਂ ਨੂੰ ਛੁਡਵਾਉਣਾ, ਨਾ ਮੈਂ ਲੋਕਾਂ ਦੇ ਬੱਚੇ ਜਿਹੜੇ ਇਹਨਾਂ ਨੇ ਡੁਬੋ ਕੇ ਮਾਰੇ ਨੇ, ਜਿਹਦੇ ਵਿੱਚ ਇਸ ਦਾ ਨਾਂ ਆ, ਇਹਨੇ ਪੁਲਿਸ ਨੂੰ ਕਹਿ ਕੇ ਨਾਂ ਕਢਵਾ ਲਿਆ, ਇਹਦੇ ਕਤਲ ਦਾ ਕੇਸ ਚੱਲ ਰਿਹਾ ਹੈ। ਨਾ ਅਸੀਂ ਲੋਕਾਂ ਦੇ ਬੱਚੇ ਮਾਰਦੇ ਆ। ਅਸੀਂ ਤਾਂ ਜਾਤ ਪਾਤ ਦੀ ਰਾਜਨੀਤੀ ਨਹੀਂ ਕਰਦੇ। ਜਾਤ ਪਾਤ, ਧਰਮ, ਮਜ਼ਹਬ ਦੇ ਵਿਤਕਰੇ ਤੋਂ ਉੱਪਰ ਉੱਠ ਕੇ ਇਨਸਾਨ ਔਰ ਇਨਸਾਨੀਅਤ ਦੇ ਨਾਤੇ ਅਸੀਂ ਇਸ ਮੁਲਕ ਨੂੰ ਇੱਕ ਸੁਨਹਿਰਾ ਮੁਲਕ ਬਣਾਉਣਾ ਚਾਹੁੰਦੇ ਹਾਂ, ਇੱਕ ਰੰਗਲਾ ਪੰਜਾਬ ਬਣਾਉਣਾ ਚਾਹੁੰਦੇ ਹਾਂ। ਜਿਹੜੇ ਇਹਨੇ ਮੇਰੇ ਤੇ ਇਲਜ਼ਾਮ ਲਾਏ ਨੇ, ਇਹ ਆਪਣੇ ਪੀੜ੍ਹੀ ਥੱਲੇ ਸੋਟਾ ਫੇਰਨ ਵੀ ਇਹਨੇ ਇਹ ਜਿਹੜੀਆਂ ਚਾਲਾਂ ਚੱਲੀਆਂ ਨੇ, ਜਿਹੜੇ ਕੰਡੇ ਪਿੱਛੇ ਬੀਜੇ ਹੋਏ ਨੇ, ਉਹ ਚੁਗ ਰਿਹਾ ਇਹ। ਉਹ ਕਹਿੰਦੇ, ਮੁੰਡਾ ਕਹਿੰਦਾ ਹੈ ਸਾਡੀ ਪਾਰਟੀ ਦਾ ਬੰਦਾ ਜੀ, ਸਾਡਾ ਨੁਮਾਇੰਦਾ, ਮੇਰਾ ਛੋਟਾ ਭਾਈ ਆ, ਉਹ ਕੋਈ ਐਸੀ ਗੱਲ ਨਹੀਂ।
ਉਹਨੇ ਕੁਝ ਫੋਟੋਆਂ ਵੀ ਤੁਹਾਡੇ ਨਾਲ ਉਹਨੇ ਸ਼ੇਅਰ ਕੀਤੀਆਂ।
ਦੇਖੋ ਜੀ, ਮੈਂ ਇੱਥੇ ਪ੍ਰੋਗਰਾਮ ਤੇ ਆਇਆ, ਮੇਰੇ ਨਾਲ ਮੇਰੇ ਬਹੁਤ ਬੰਦੇ ਮੇਰੇ ਨਾਲ ਫੋਟੋਆਂ ਖਿਚਾਉਣਗੇ, ਇਹਦਾ ਮਤਲਬ ਉਹ ਸਾਰੇ ਕੋਈ ਗਲਤ ਹੋ ਗਏ ਜਾਂ ਮੈਂ ਗਲਤ ਹੋ ਗਿਆ? ਭਾਈਚਾਰਕ ਸਾਂਝ ਆ, ਸਾਡੇ ਆਪਣੇ ਬੰਦੇ ਨੇ, ਮੇਰਾ ਆਪਣਾ ਆਪਣੇ ਆਪਣੇ ਹਿੰਦੁਸਤਾਨ ਦੇ ਵਾਸੀ ਨੇ। ਜੇ ਉਹਨਾਂ ਨੇ ਮੇਰੇ ਨਾਲ ਫੋਟੋਆਂ ਖਿਚਾ ਲਈਆਂ ਜਾਂ ਆਪਣੀ ਸੋਸ਼ਲ ਮੀਡੀਆ ਤੇ ਪਾ ਤੀਆਂ, ਕੀ ਗਲਤੀ ਹੋ ਗਈ, ਕੀ ਹੋ ਗਿਆ? ਅਸੀਂ ਉਹਦੇ ਵਾਂਗ ਨਸ਼ਾ ਨਹੀਂ ਵੇਚਦੇ, ਨਾ ਬੱਚਿਆਂ ਨੂੰ ਉਹਨਾਂ ਦੇ ਲੋਕਾਂ ਦੇ ਬੱਚਿਆਂ ਨੂੰ ਗਲਤ ਰਾਹ ਤੇ ਪਾਉਂਦੇ ਤੇ ਨਾ ਲੋਕਾਂ ਦੇ ਬੱਚਿਆਂ ਦੇ ਕਤਲਾਂ ਦੇ ਵਿੱਚ ਅਸੀਂ ਸਾਡਾ ਨਾਂ ਆਉਂਦਾ, ਕਤਲ ਦੇ ਵਿੱਚ ਨਾਂ ਆਇਆ। ਇਹ ਅਸੀਂ ਇਨਕੁਆਰੀ ਵੀ ਕਰਾਂਗੇ। ਅਸੀਂ ਕੱਲ ਨੂੰ ਹੀ ਇਹਦੇ ਤੇ ਜਿਹੜਾ ਹੈਗਾ ਕਾਰਵਾਈ ਕਰਾ ਕੇ, ਜਿਹੜਾ ਇਹਨੇ ਨਸ਼ਿਆਂ ਦੇ ਜਿਹੜਾ ਐਮਸੀ ਦੀ ਮੋਹਰ ਲਾ ਕੇ ਨਾ ਨਸ਼ੇ ਦੇ ਸੁਦਾਗਰਾਂ ਦੀਆਂ ਜ਼ਮਾਨਤਾਂ ਕਰਾਈਆਂ ਨੇ, ਅਸੀਂ ਉਹਦਾ ਐਕਸ਼ਨ ਲਵਾਂਗੇ। ਮੇਰਾ ਇਸ ਕੇਸ ਨਾਲ ਕੋਈ ਲੈਣਾ ਦੇਣਾ ਨਹੀਂ, ਪਰ ਇਹ ਜਾਣ ਕੇ ਮੈਨੂੰ ਇਸ ਕੇਸ ਨਾਲ ਜੋੜ ਰਿਹਾ। ਹੁਣ ਇਹਨੂੰ ਦੱਸਾਂਗੇ ਵੀ ਕੀ।